ਮੇਰਾ ਗੁਰ ਭਾਈ ਸੀ ਪੰਡਤ ਬ੍ਰਹਮਾਨੰਦ ਦਾ ਚੇਲਾ, ਜਦੋਂ ਖੜਦਾ ਖਾੜੇ ਮੇ ਸੱਚੀਓਂ ਲੁੱਟ ਲੈਂਦਾ ਸੀ ਮੇਲਾ। ਦੁਨੀਆ ਦੇ ਯਾਦ ਰਹੂ, ਦੁਨੀਆ ਦੇ ਯਾਦ ਰਹੂ, ਕਵੀਸ਼ਰੀ ਵਿੱਚ ਮਸ਼ਹੂਰੀ ਪਾ ਗਿਆ ਸੀ ਸ਼੍ਰੀ ਬਿਰਜ ਲਾਲ ਧੌਲਾ, ਆਪਣੇ ਪਿੰਡ ਦਾ ਨਾਂ ਚਮਕਾ ਗਿਆ। ਵਿੱਚ ਧੌਲੇ ਨਗਰ ਦੇ ਖੇਤੀ ਕੀਤੀ, ਟੱਬਰ ਪਾਲਿਆ, ਲੱਗੀ ਚਿਟਕ ਕਵੀਸ਼ਰੀ ਦੀ, ਬ੍ਰਹਮਾਨੰਦ ਨੂੰ ਗੁਰੂ ਬਣਾ ਲਿਆ। ਗਾਏ ਪ੍ਰਸੰਗ ਬੜੇ, ਗਾਏ ਪ੍ਰਸੰਗ ਬੜੇ, ਸ਼ਾਇਰੀ ਰਚ ਕੇ ਨਾਮ ਕਮਾ ਗਿਆ। ਸ਼੍ਰੀ ਬਿਰਜ ਲਾਲ ਧੌਲਾ ਆਪਣੇ ਪਿੰਡ ਦਾ ਨਾਂ ਚਮਕਾ ਗਿਆ। ਕੀ ਕਹਿਣੇ ਪੰਡਤ ਦੇ, ਉਹੋ ਜਿਹਾ ਕਿੱਥੋਂ ਬੁਲਾਰਾ ਥਿਆ ਜੂ। ਕੀ ਕਹਿਣੇ ਪੰਡਤ ਦੇ, ਉਹੋ ਜਿਹਾ ਕਿੱਥੋਂ ਬੁਲਾਰਾ ਥਿਆ ਜੂ। ਕੋਈ ਦਿਸਦਾ ਨਹੀਂ ਮੈਨੂੰ ਜਿਹੜਾ ਬੱਬਰੂ ਵਾਹਨ ਸੁਣਾ ਜੂ। ਦਮਯੰਤੀ ਨਲ ਰਾਜਾ, ਗੁਜਰੀ ਸ਼ਿਵ ਦਿੱਤੇ ਦੀ ਗਾ ਗਿਆ, ਗੁਜਰੀ ਸ਼ਿਵ ਦਿੱਤੇ ਦੀ ਗਾ ਗਿਆ। ਪੰਡਤ ਬਿਰਜ ਲਾਲ ਧੌਲਾ ਆਪਣੇ ਪਿੰਡ ਦਾ ਨਾਂ ਚਮਕਾ ਗਿਆ। ਪ੍ਰਹਿਲਾਦ ਭਗਤ ਲਿਖ ਕੇ ਖੁਦ ਵੀ ਗਾਇਆ ਤੇ ਛਪਵਾਇਆ, ਛੱਡ ਖਾਲੀ ਪਿੰਜਰੇ ਨੂੰ ਤੁਰ ਗਿਆ, ਮੁੜ ਵਾਪਸ ਨਹੀਂ ਆਇਆ। ਜੋ ਮਿਲਿਆ ਜੀਵਨ ਸੀ ਸੱਭਿਆਚਾਰ ਦੇ ਲੇਖੇ ਲਾ ਗਿਆ। ਪੰਡਤ ਬਿਰਜ ਲਾਲ ਧੌਲਾ ਆਪਣੇ ਪਿੰਡ ਦਾ ਨਾਂ ਚਮਕਾ ਗਿਆ। ਕਰਨੈਲ ਰੂਪ ਵਰਗੇ ਚੇਲੇ ਕਿੰਨੇ ਹੋਰ ਸਿਆਣੇ, ਹਰੀ ਸਿੰਘ ਮਾਨ ਵਰਗੇ ਕੈਸਟਾਂ ਰਾਹੀਂ ਜਾਂਦੇ ਜਾਣੇ। ਸਤਪਾਲ ਵਰਗਿਆਂ ਨੂੰ ਖਾੜਾ ਲਾਉਣ ਦਾ ਵੱਲ ਸਿਖਾ ਗਿਆ। ਪੰਡਤ ਬਿਰਜ ਲਾਲ ਧੌਲਾ ਆਪਣੇ ਪਿੰਡ ਦਾ ਨਾਂ ਚਮਕਾ ਗਿਆ।
ਸ਼੍ਰੋਮਣੀ ਕਵੀਸ਼ਰ ਦਾ ਰੁਤਬਾ ਪਾ ਕੇ ਕਰ ਗਿਆ ਝੰਡੀ, ਲਿਖੇ ਛੰਦ ਸਲਹਿਤਾ ਦੇ, ਰੇਵਤੀ ਬੈਠਾ ਵਿੱਚ ਤਲਵੰਡੀ। ਉਹ ਖਾੜੇ ਨਹੀਂ ਭੁੱਲਣੇ, ਬਿੱਲੂ ਰੂਪ ਦੇ ਨਾਲ ਜੋ ਲਾ ਗਿਆ। ਉਹ ਖਾੜੇ ਨਹੀਂ ਭੁੱਲਣੇ, ਬਿੱਲੂ ਰੂਪ ਦੇ ਨਾਲ ਜੋ ਲਾ ਗਿਆ। ਪੰਡਤ ਬਿਰਜ ਲਾਲ ਧੌਲਾ ਆਪਣੇ ਪਿੰਡ ਦਾ ਨਾਂ ਚਮਕਾ ਗਿਆ ਹੋ।